ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ Wahla dairy farm ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦੋ ਝੋਟੀਆਂ ਦਿਖਾਵਾਂਗੇ ਤੇ ਆਪਾਂ ਪਹੁੰਚੇ ਹਾਂ ਵੀਰ ਸੋਨੂ ਦੇ ਕੋਲ ਤੇ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਵੀਰ ਜੀ ਵਧੀਆ।
ਵਧੀਆ ਚਾਹੀਦਾ। ਭਾਜੀ, ਨਾਮ ਤੇ ਐਡਰੈਸ ਦੱਸ ਦਿਓ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
9816965751, 9876760020।
ਠੀਕ ਹੈ ਜੀ।
ਹਾਂਜੀ।
ਇਹ ਦੱਸਿਓ, ਪਹਿਲੇ ਨੰਬਰ ਤੇ ਪਾਈ ਆ ਝੋਟੀ।
ਇਹ ਜੀ 40 ਦਿਨ ਮੈਂ ਚੈੱਕ ਕਰਾਤੀ ਏ।
ਅੱਛਾ ਜੀ।
ਆਹ ਵੇਖੋ।
ਠੀਕ ਹੈ ਜੀ।
ਆਹ ਵੇਖੋ ਖਲਾਵਾ ਪਿਆ।
ਲਓ ਜੀ, ਆ ਚੈੱਕ ਹੋ ਗਈ ਜੇ।
ਚੈੱਕ।
40 ਦਿਨਾਂ ਦੀ ਚੈੱਕ।
ਪ੍ਰੋਪਰ ਚੈੱਕ ਪਾਸ ਹੋਈ ਏ।
ਅੱਛਾ ਜੀ।
ਡਾਕਟਰ ਦਾ 2, 4, 10 ਦਿਨਾਂ ਤੱਕ ਪ੍ਰੋਪਰ ਪਤਾ ਲੱਗੂ, 10 ਦਿਨਾਂ।
ਠੀਕ ਹੈ, ਠੀਕ ਹੈ।
ਆਪਾਂ ਗਰੰਟੀ ਵੀਰ ਜੀ ਕੋਈ ਨਹੀਂ ਦਿੰਦੇ।
ਹਾਂਜੀ।
ਠੀਕ ਹੈ ਨਾ?
ਬਿਲਕੁਲ।
ਆਪਾਂ ਗਰੰਟੀ ਆ 23 ਤਰੀਕ ਜੇ।
ਹਾਂਜੀ।
ਤੇ ਸ਼ੁੱਕਰਵਾਰ ਜੇ।
ਠੀਕ ਹੈ ਜੀ।
ਦਿਨ ਦਾ ਹੀ ਟਾਈਮ ਹੋਣਾ, ਦਿਨ ਦਾ ਹੀ।
ਹਾਂਜੀ, ਹਾਂਜੀ।
23 ਤਰੀਕ ਸ਼ੁੱਕਰਵਾਰ।
ਠੀਕ ਹੈ ਜੀ।
ਤੇ 40 ਦਿਨਾਂ ਦੀ ਗਰੰਟੀ ਮੈਂ ਕੋਈ ਨਹੀਂ, ਟੀਕਾ ਠੰਡਾ ਮੈਂ ਲਵਾਤਾ।
ਠੀਕ ਹੈ ਜੀ।
ਡਾਕਟਰ ਦਾ ਪ੍ਰੋਪਰ ਦੱਸੀ ਪਰ।
ਅੱਛਾ ਜੀ।
ਗਰੰਟੀ ਨਹੀਂ ਮੈਂ ਕੋਈ ਦੇਣ ਡਿਆ ਜੀ, ਮੈਂ ਨਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ।
ਹੋਊਗਾ 7 ਕਿਲੋ, ਪਰ ਆਪਾਂ 6 ਕਿਲੋ ਕਰਕੇ ਦਵਾਂਗੇ।
ਲਓ ਜੀ, 6 ਲੀਟਰ ਜਿਹੜਾ ਐਨ ਕੰਡੇ ਵਾਲਾ ਦੁੱਧ ਤਿਆਰ, ਮੋਹਰਾ ਨਸਲ ਦੀ ਝੋਟੀ ਆ। ਹਾਂਜੀ, ਹਾਂਜੀ। ਤੇ ਵੇਖ ਸਕਦੇ ਤੁਸੀਂ ਫੇਸ ਕੁਆਲਿਟੀ, ਸਿੰਗ ਐਨ ਰਿੰਗ ਸਿੰਗ ਲੱਗਾ ਪਿਆ ਕਰਮ ਵਾਲੀ ਨੂੰ। ਤੇ ਕੱਦ ਕੁੱਦ ਵੀ ਚਲੋ ਚੰਗਾ ਤੇ ਸਿੰਗਲ ਹੱਡੀ ਆ। 40 ਦਿਨਾਂ ਦੀ ਐਨ ਚੈੱਕ ਪਾਸ ਬਾਈ ਨੇ ਕਰਾਤੀ, ਬਾਕੀ ਗਰੰਟੀ ਕੋਈ ਨਹੀਂ ਆ। ਲਓ ਜੀ।
ਇਹ ਝੋਟੀ ਭਾਜੀ 13, 14 ਜਦੋਂ ਕਿਲੋ ਦੁੱਧ ਚੋਇਆ ਹੈ।
ਅੱਛਾ ਜੀ।
ਹੈ ਵੀ ਦੰਦਾਂ 'ਚ ਜੀ।
ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਨਵੀਂ ਆ, 13, 14 ਲੀਟਰ ਸੱਜਰ ਨੇ ਦੁੱਧ ਭਰਿਆ ਵਾ ਕਰਮ ਵਾਲੀ ਨੇ। ਕੱਦ ਤੁਸੀਂ ਵੇਖ ਸਕਦੇ ਜੀ, ਬਹੁਤ ਹੀ ਤਗੜਾ ਕੱਦ ਆ ਗਿਆ ਕਰਮ ਵਾਲੀ ਦਾ ਤੇ ਪੂਛ ਤੱਕ ਜਿਹੜੇ ਵਾਲ ਕਾਲੇ ਆ, ਪਿਓਰ ਮੋਹਰਾ ਨਸਲ ਦੀ।
ਰਾਮ ਰਾਮ, ਇਹ ਵੇਖੋ, ਇੱਧਰ ਲਿਆਓ ਲਾਗੇ। ਆਹ ਵੇਖੋ।
ਠੀਕ ਆ, ਲਓ ਜੀ, ਚੱਡਾ ਤੁਸੀਂ ਵੇਖ ਸਕਦੇ ਜੀ, ਬਹੁਤ ਹੀ ਜ਼ਿਆਦਾ ਚੰਗਾ ਵਾ ਸਫਾਈਆਂ ਦੇ ਵਿੱਚ ਤੇ ਥਣ ਵੀ ਕੱਲਾ ਅੱਛਾ ਜੀ।
ਕੱਲਾ। 6 ਕਿਲੋ ਕਰਕੇ ਦਵਾਂਗੇ। ਹਾਂ।
ਠੀਕ ਆ ਭਾਜੀ, ਮੁੱਲ?
ਆ ਜਾ ਕੇ ਟੀਕਾ ਵੀ ਦਿਹਾੜੀ ਦਵਾ ਦੀ ਏ।
ਠੀਕ ਆ, ਠੀਕ ਆ, ਨਹੀਂ ਦੱਸਿਆ ਚੰਗੀ ਗੱਲ ਆ ਸਿਆਣੀ।
ਐਵੇਂ ਆਪਾਂ ਗਲਤ ਕੰਮ ਨਹੀਂ, ਚਵਾਈ ਇੱਕ ਨੰਬਰ ਦੀ ਉੱਪਰ ਦੀ।
ਅੱਛਾ ਜੀ।
ਹਾਂ।
ਮੁੱਲ ਇਹਦਾ ਕਿੰਨਾ?
ਭਾਜੀ, 10 ਦਿਨ ਖਲੋ ਕੇ ਚੈੱਕ ਹੋ ਜੇ।
ਹਾਂਜੀ।
ਫਿਰ ਝੋਟੀ ਆਪਾਂ 75 ਦੀ ਵੇਚ ਦਾਂਗੇ।
ਅੱਛਾ ਜੀ।
ਭਾਵੇਂ 80 ਦੀ ਵੇਚ ਦਈਏ।
ਹਾਂਜੀ, ਹਾਂਜੀ।
ਤਾਂ ਦੁੱਧੋਂ ਦੁੱਧੋਂ ਚੱਲ ਪਊਗੀ।
ਠੀਕ ਆ।
ਹੁਣ ਜਾ ਕੇ ਦੁੱਧ ਦਾ ਚੈੱਕ ਕਰਾਈ, ਮਾੜਾ ਮੋਟਾ ਫਰਕ ਵੀ ਪੈਣਾ ਜੀ।
ਪੈ ਸਕਦਾ।
ਠੀਕ ਹੈ ਨਾ? ਹੁਣ ਹਾਂਜੀ। ਦੇ ਦਈਏ ਹਾਂ 65 ਦੀ।
65 ਦੀ?
ਹਾਂ।
ਕਰ ਦੋ ਜੱਸ ਨੂੰ ਹੀ।
ਪੱਕੀ?
ਪੱਕੀ, ਇੱਕੋ ਹੀ ਗੱਲ ਈ।
63 ਦੀ ਦੇ ਦਈਏ ਹੁਣ।
1000 ਹੋਰ ਛੱਡ।
ਟੀਕਾ ਠੰਡਾ ਮੈਂ 200 ਲਵਾਤਾ ਇਹਨੂੰ।
ਠੀਕ ਆ।
ਹਾਂ।
ਚੱਲ 1000 ਛੱਡ ਦਈਏ, 62 ਦੀ।
ਪੂਰੇ 62,000 ਦੀ ਹਾਂ ਲਾ ਝੋਟੀ।
ਠੀਕ ਆ।
ਚੈੱਕ ਮੈਂ ਕਰਾ ਕੇ ਟੀਕਾ ਠੰਡਾ ਲਵਾਤਾ ਜੀ।
ਠੀਕ ਆ, ਠੀਕ ਆ। ਲਓ ਜੀ, ਚੈੱਕ ਕਰਾ ਕੇ ਟੀਕਾ ਵੀ ਠੰਡਾ ਲਵਾਤਾ ਵਾ। ਠੀਕ ਹੈ।
ਪ੍ਰੋਪਰ ਦੱਸੀ ਮੈਨੂੰ ਉਹਨਾਂ ਨੇ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਝੋਟੀ ਬਹੁਤ ਹੀ ਚੰਗੀ ਆ ਗਈ, ਰਿਕਾਰਡ ਵਾਲੀ ਝੋਟੀ ਆ। ਤੇ ਦੂਜੇ ਨੰਬਰ ਤੇ ਭੋਡੀ ਆ ਗਈ, ਜੈਡ ਬਲੈਕ।
ਲਾਗੇ ਮੇਰੀ ਘਰ ਵਾਲੀ ਮੱਝ ਬੱਝੀ ਆ, ਇਹ ਭੇਡਦੀਆਂ ਰਹੀਆਂ ਵਾ।
ਠੀਕ ਹੈ।
ਮਾੜਾ ਛਿੱਲਿਆ ਗਿਆ ਇਹਦਾ।
ਅੱਛਾ ਜੀ।
ਆ ਦੱਸਿਆ ਚੰਗਾ ਨਾ ਕੋਈ ਮਾੜੀ ਦੱਸਿਆ ਨਾ, ਆਪਾਂ ਗਲਤ ਕੰਮ ਨਹੀਂ ਕਰਨਾ।
ਨਹੀਂ, ਨਹੀਂ, ਬਿਲਕੁਲ।
ਭੇਡਦੀਆਂ ਰਹੀਆਂ ਵੇ, ਕੁੜੀਆਂ ਨੇ ਸਿੰਗ ਮਾਰਤਾ, ਸਿਰ ਤੇ ਮਾਰਿਆ ਵੇ।
ਠੀਕ ਹੈ, ਠੀਕ ਹੈ।
ਬਾਕੀ ਤਾਂ ਜ਼ਖਮ ਜ਼ੁਖਮ ਨਹੀਂ ਹੋਇਆ, ਉਹਦਾ ਮਾੜਾ ਛਿੱਲਿਆ ਗਿਆ ਵਾ।
ਠੀਕ ਹੈ ਜੀ।
ਠੀਕ ਹੈ ਭਾਈ।
ਇਹ ਕਿਵੇਂ ਜੇ ਭਾਜੀ?
ਇਹ ਭਾਈ ਬੱਚਾ ਮਰ ਗਿਆ ਜੀ।
ਅੱਛਾ ਜੀ।
ਦੁੱਧ ਹੋਊਗਾ 8 ਕਿਲੋ ਕੰਡੇ ਵਾਲਾ।
ਠੀਕ ਹੈ ਜੀ।
8 ਕਿਲੋ ਚਵਾ ਕੇ ਦੋ ਡੰਗ ਮੇਰੇ ਕੋਲ ਖੜੇ, ਚਵਾਈ ਇੱਕ ਨੰਬਰ ਦੀ ਜੇ।
ਇਹਦੀ ਆਪਣੇ ਕੋਲ ਵੀਡੀਓ ਬੱਚੇ ਸਮੇਤ ਹੈਗੀ ਆ।
ਠੀਕ ਹੈ, ਠੀਕ ਹੈ।
ਉਹ ਪਾ ਦਾਂਗੇ।
ਠੀਕ ਹੈ ਜੀ। ਲਓ ਜੀ, ਚੱਡਾ ਜਿਹੜਾ ਬਹੁਤ ਹੀ ਚੰਗਾ ਇਹਦਾ, 8 ਲੀਟਰ ਜਿਹੜਾ ਦੁੱਧ ਤਿਆਰ ਹੈ, ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਵਾ।
ਚਵਾਈ ਹੋਣ ਵਾਲੀ ਹੁਣ ਇਹਦੀ।
ਠੀਕ ਹੈ, ਠੀਕ ਹੈ, ਤੇ ਚਵਾਈ ਹੋਣ ਵਾਲੀ ਜੇ।
ਆਪਾਂ ਕਰ ਦੇਣੀ ਵੀਡੀਓ ਬਣਾ ਕੇ ਚਵਾਈ।
ਠੀਕ ਹੈ ਜੀ। ਲਓ ਜੀ, ਇਹ ਵੀ ਸਿੰਗਲ ਹੱਡੀ ਤੇ ਇਹ ਸੂਆ ਭਾਜੀ ਕਿੰਨਵਾਂ ਸੂਈ?
ਸੂਆ ਦੂਜਾ।
ਲਓ ਜੀ, ਸੂਆ ਦੂਸਰਾ ਜੀ ਤੇ ਇਹ ਵੀ ਜੈਡ ਬਲੈਕ ਜੇ ਭੋਡੀ ਆ ਤੇ ਥਣ ਜਿਹੜਾ ਬਹੁਤ ਹੀ ਚੰਗਾ ਲੱਗਾ ਬਾ ਕਮਾਲ। ਹਾਂਜੀ।
ਇਹਦੀਆਂ ਗਰੰਟੀਆਂ, ਚਵਾਈ ਇੱਕ ਨੰਬਰ ਦੀ ਨਾ ਹੋਵੇ, ਗਲਤ ਹੋਵੇ।
ਅੱਛਾ ਜੀ।
ਭੂਰ ਛੱਟਾ ਮਾਰੇ, ਇਹਦੀ ਵੀਡੀਓ ਬੱਚੇ ਸਮੇਤ ਮੇਰੇ ਕੋਲ ਹੈਗੀ ਆ।
ਠੀਕ ਹੈ ਜੀ।
ਇਹਦੀ ਅੱਜ ਤੋਂ ਕੋਈ 2-4 ਦਿਨ ਪਹਿਲਾਂ ਵੀਡੀਓ ਪਾਈ ਸੀ।
ਠੀਕ ਹੈ, ਠੀਕ ਹੈ।
ਖੜੀ ਮੇਰੇ ਕੋਲ ਬੰਦੇ ਨਾ ਚਲੇ ਚੱਲ ਗਏ ਬਾਹਰ।
ਹਾਂਜੀ।
ਉਹਦਾ ਗੁੜੀਆ ਤੇ ਬੇਟਾ ਬਾਹਰ ਆ।
ਠੀਕ ਹੈ ਜੀ।
ਨੂੰਹ ਵੀ ਬਾਹਰ ਆ।
ਅੱਛਾ ਜੀ।
ਉਹ ਚਲ ਗਏ ਉੱਥੇ ਨਾ ਤਾਂ ਵੇਚੀ ਹੁਣ।
ਠੀਕ ਹੈ, ਠੀਕ ਹੈ।
ਹਾਂ,
ਤੇ ਚੱਡਾ ਤੁਸੀਂ ਵੇਖ ਸਕਦੇ ਜੇ, ਚੰਗਾ ਵਾ, ਥਣਾਂ ਦਾ ਸਾਈਜ਼ ਗੈਪ ਪਿੱਛੋਂ ਬਾਹਰ ਲੱਗਾ ਪਿਆ।
ਨਾਲਾ ਇੱਧਰ ਅਗਲੇ ਮਾਰੋ।
ਤੇ ਮਿਲਕ ਵੈਨ ਜਿਹੜੀ ਬਹੁਤ ਹੀ ਚੰਗੀ ਲੱਗੀ ਆ, ਵੇਖ ਸਕਦੇ ਤੁਸੀਂ।
ਚਵਾਈ ਭਾਈ ਇੱਕ ਨੰਬਰ ਦੀ ਹੋਊਗੀ।
ਅੱਛਾ ਜੀ।
ਚੋਣ ਨਾ ਮੈਂ ਗਲਤ ਹੋਊਗੀ।
ਠੀਕ ਹੈ, ਠੀਕ ਹੈ। ਲਓ ਜੀ, ਥਣ ਵੀ ਚਵਾਈ ਵਾਲਾ ਲੱਗਾ।
ਤੇ ਕਿਸੇ ਦਾ ਟੀਕਾ ਵੀ ਤੁਹਾਡੀ ਲਵਾ ਸਕਦੀ ਹੈ।
ਨਹੀਂ, ਠੀਕ ਹੈ, ਦੱਸਿਆ ਚੰਗੀ ਗੱਲ ਆ। ਚੱਡਾ ਜਿਹੜਾ ਬਹੁਤ ਹੀ ਚੰਗਾ ਵਾ।
ਪਾ ਕੇ ਮਾੜਾ ਭਾਈ ਵੇਖ ਲਈਏ, ਮਾੜਾ ਰੋਕਿਓ ਤੇ।
ਠੀਕ ਜੀ।
ਦੁਬਾਰਾ ਨਹੀਂ।
ਲਓ ਭਾਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਮੇਰਾ ਵੀ ਚੋ ਚਵਾ ਕੇ ਖੜੇ।
ਅੱਛਾ ਜੀ।
ਆਪਣੀ ਤਸੱਲੀ ਭਾਈ ਦੋ ਦੋ ਟਾਈਮ ਖੜੇ, ਉੱਪਰਲੇ ਥਾਂ ਜਾ ਕੇ ਟੀਕਾ ਝੋਲੀ ਲਾ ਸਕਦੀਆਂ ਜੇ।
ਹਾਂਜੀ।
ਇਹਦੀ ਆਪਣੀ ਗਰੰਟੀ ਆਪਣੀ ਉਦਾਂ ਹੈਗੀ ਆ।
ਠੀਕ ਜੀ।
10-15 ਚੱਕ ਹੋਣੀ, ਪਰ ਹਜੇ ਮੈਂ ਗਰੰਟੀ ਤਾਂ ਦਿੰਦਾ ਨਹੀਂ ਪੂਰੀ ਇਹ।
ਠੀਕ ਹੈ, ਠੀਕ ਹੈ।
ਜੇ ਰਹਿ ਗਈ 10 ਦਿਨ, ਫਿਰ ਝੋਟੀ ਵੇਚ ਦਾਂਗੇ 85,000 ਦੀ।
ਬਿਲਕੁਲ ਬਿਲਕੁਲ ਜੀ, ਝੋਟੀ 'ਚ ਕੋਈ ਸ਼ੱਕ ਨਹੀਂ, ਪਿਓਰ ਮੋਰਾ ਨਸਲ ਦੀ, ਰਿੰਗ ਸਿੰਗ ਲੱਗਾ ਪਿਆ ਵਾ।
ਵੇਖੋ।
ਤੇ ਚੱਡੇ ਦੀਆਂ ਸਫਾਈਆਂ ਵੀ ਜਿਹੜੀਆਂ ਬਹੁਤ ਆ, ਵੇਖ ਸਕਦੇ, ਥਣ ਵੀ ਕੱਲਾ ਕੱਲਾ ਲੱਗਾ ਵਾ।
ਟਾਈਮ ਜੀ 6:30, 6:45 ਦਾ ਹੋਇਆ ਜੀ।
ਠੀਕ ਹੈ ਜੀ।
ਹਾਂ।
ਠੀਕ ਹੈ, ਠੀਕ ਹੈ। ਲਓ ਭਾਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਲਾਗੇ ਕਰ ਦੋ ਮਾੜਾ।
ਲਓ ਜੀ, ਚੱਡਾ ਤੁਸੀਂ ਵੇਖ ਸਕਦੇ ਜੇ, ਬਾ ਕਮਾਲ ਆ, ਮਿਲਕ ਵੈਨ ਬਹੁਤ ਚੰਗੀ ਲੱਗੀ ਆ।